ਵਾਲੀ ਗੇਮ ਖੇਡੀ ਜਾਂਦਾ ਸੀ ਜਾਂ ਚੱਕ ਕੇ ਉਹ ਐਮਐਲਏ ਬਣਾ ਤੇ। ਕੋਈ ਐਮਐਲਏ ਬਣਾਇਆ ਚੱਜ ਦਾ? ਕੋਈ ਚੱਕ ਕੇ ਕੋਈ ਦੇਖੀ ਨਹੀਂ। ਅੱਜ ਭੁਗਤ ਰਹੇ ਆ ਵੀਰੋ। ਤੁਹਾਡੀ ਚੰਗੇ ਚੰਗੇ ਜੇ ਆਪਾਂ ਹਲੇ ਵੀ ਜਿਹੜੇ ਕੋਈ ਆਪਣੇ ਪੰਜਾਬ ਦੇ ਵਿੱਚ ਬੋਲਦੇ ਸੀ, ਸਰਦਾਰ ਸੁਖਪਾਲ ਸਿੰਘ ਖਹਿਰੇ ਵਰਗੇ ਚੰਗੇ ਲੀਡਰ ਨੇ, ਸਰਦਾਰ ਲੱਖਾ ਸਿੰਘ ਸਿਧਾਣਾ ਬਾਈ, ਲੱਖੇ ਸਿਧਾਣੇ ਬਾਈ ਦੇ ਮੈਂਬਰਾਂ ਤੇ ਪਰਚੇ, ਭਾਨੇ ਸਿੱਧੂ ਤੇ ਐਸੇ ਕਾਰਨ ਰੜਕ ਕੇ ਪਰਚੇ ਕਰੇ ਨੇ ਵੀਰੋ, ਵੀ ਲੱਖੇ ਸਿਧਾਣੇ ਨੇ ਯਾਤਰਾ ਕੀਤੀ ਆ। ਬਾਈ ਲੱਖੇ ਦੇ ਨਾਲ ਖੜੇ ਆ, ਬਾਈ ਭਾਨੇ ਦੇ ਨਾਲ ਖੜੇ ਆ। ਸੋ ਵੀਰੋ, ਡਟ ਕੇ ਜਦੋਂ ਕਿਸੇ ਵੀ ਨਾਲ ਜ਼ੁਲਮ, ਕਿਸੇ ਨਾਲ ਧੱਕਾ, ਆਈਂ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਵਾਸੀਓ, ਆਈਂ ਤੁਸੀਂ ਅੜ ਕੇ ਖੜ ਜਾਣਾ, ਆਈਂ ਤੁਸੀਂ ਪੰਜਾਬ ਦੇ ਹਰੇਕ ਨੌਜਵਾਨ ਨਾਲ ਸਾਥ ਦੇਣਾ। ਕਦੇ ਲੱਖੇ ਬਾਈ ਦੇ ਪਰਚਾ ਹੁੰਦਾ ਸੀ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨੋ ਆ ਕੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਭਾਨੇ ਨੂੰ ਰਿਹਾ ਕਰਾਉਣਾ ਹੈ, ਬਹਿ ਜਾਓ ਯਾਰ। ਜਿਹੜੇ ਰਿਹਾ ਕਰਾਉਣਾ ਹੈ, ਬੈਠਣਗੇ ਯਾਰ। ਏਦਾਂ ਨਾ ਕਰੋ, ਬਾਰ-ਬਾਰ ਮੈਨੂੰ ਬੇਨਤੀਆਂ ਕਰਨੀਆਂ ਪੈਣੀਆਂ, ਸਟੇਜ ਤੋਂ ਸਮਾਂ ਜਾਇਆ ਹੁੰਦਾ। ਮਨਦੀਪ ਸਿੰਘ ਜਲੰਧਰ, 1 ਮਿੰਟ ਦੀ ਹਾਜ਼ਰੀ ਹੋਰ ਲਾਉਣਗੇ, ਹੱਥ ਜੋੜ ਕੇ ਬੇਨਤੀ ਹੈ। ਬਹਿ ਜਾਓ ਬਾਈ, ਬਹਿ ਜਾਓ। ਬਾਈ, ਪਿੱਛੇ ਦੀ ਨਾ ਆਓ, ਬੇਨਤੀ ਹੈ ਯਾਰ, ਪਿੱਛੇ ਦੀ ਐਂਟਰ ਨਾ ਕਰੋ। ਹੱਥ ਬੰਨੇ ਹੋਏ, ਹੱਥ ਬੰਨੇ, ਅਸੀਂ ਪ੍ਰਬੰਧ ਨਹੀਂ ਕਰ ਸਕੇ, ਮਾਫੀ ਮੰਗਦੇ। ਬਾਈ ਮਨਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ, ਭੈਣ, ਭਰਾ ਜਿੰਨੇ ਵੀ ਇੱਥੇ ਪਹੁੰਚੇ ਆ, ਦੇਖ ਕੇ ਬਹੁਤ ਖੁਸ਼ੀ ਹੋਈ ਆ ਕਿ ਲੋਕਾਂ ਦੇ ਵਿੱਚ ਜਜ਼ਬਾ ਹੈਗਾ। ਜੇ ਅਸੀਂ ਬਦਲਾਅ ਲਿਆ ਸਕਦੇ ਹਾਂ, ਦਿੱਲੀ ਵਾਲੀ ਪਾਰਟੀ ਬਣਾ ਸਕਦੇ ਹਾਂ, ਤਾਂ ਬਦਲਾਅ ਅਸੀਂ ਦੁਬਾਰਾ ਫੇਰ ਵੀ ਲਿਆ ਸਕਦੇ ਹਾਂ। ਮੈਂ ਆਪਣੇ ਨੌਜਵਾਨ ਜਿੰਨੇ ਵੀ ਪੰਜਾਬ ਦੇ ਹੈਗੇ ਆ, ਮੈਂ ਉਹਨਾਂ ਨੂੰ ਇਹੀ ਚੀਜ਼ ਕਹਿੰਦਾ ਹੁੰਦਾ ਕਿ ਖੜੇ ਹੋਵੋ। ਕਿੰਨਾ ਚਿਰ ਅਸੀਂ ਉਹੀ ਪੁਰਾਣੀਆਂ ਪਾਰਟੀਆਂ ਦੇ ਪੁਰਾਣੇ ਬਜ਼ੁਰਗਾਂ ਦੁਆਲੇ ਦੇਖੀ ਜਾਵਾਂਗੇ, ਜਿੰਨਾ ਚਿਰ ਅਸੀਂ ਆਪਣੇ ਆਪ ਖੁਦ ਨਹੀਂ ਖੜੇ ਹੁੰਦੇ? ਅਸੀਂ ਦੇਖੀਦਾ ਸਾਡੇ ਪਿੰਡਾਂ ਦੇ ਵਿੱਚ ਵੀ ਜ਼ਿਆਦਾਤਰ, ਸਾਰਿਆਂ 'ਚ ਨਹੀਂ, ਉਹੀ ਪੰਚ ਸਰਪੰਚ ਆ, ਉਹੀ ਐਮਐਲਏ ਆ, ਜਿਹੜੇ ਹੁਣ ਵੀ ਬਣੇ ਉਹਨਾਂ ਦੇ ਪੀਏ ਹੀ ਕਿਤੇ ਨਾ ਕਿਤੇ ਰਹੇ ਆ ਜ਼ਿਆਦਾਤਰ। ਸੋ ਆਪਣੇ ਪਿੰਡਾਂ ਦੇ ਵਿੱਚ ਮੇਰੇ ਜਿੰਨੇ ਵੀ ਨੌਜਵਾਨ ਭਰਾ ਹੈਗੇ ਆ, ਉਹ ਜ਼ਰੂਰ ਇੱਧਰ ਨੂੰ ਸੋਚਣ, ਪੋਲੀਟੀਕਲ ਰਾਜਨੀਤੀ ਵਾਲਾ ਜਿਹੜਾ ਆਪਣਾ ਖਿੱਤਾ ਹੈ, ਉਹਨੂੰ ਖਾਲੀ ਨਾ ਛੱਡਣ। ਭਾਨੇ ਬਾਈ ਨੇ ਜੋ ਜੋ ਵੀ ਕੀਤਾ, ਇੰਨੇ ਲੋਕਾਂ ਦੇ ਪੈਸੇ ਮੁੜਾਏ ਆ, ਚਲੋ ਇਹ ਸਾਰਿਆਂ ਨੇ ਗੱਲਾਂ ਕਰਤੀਆਂ, ਪਰ ਜਿਹੜੀਆਂ ਕਲਮਾਂ ਸਾਡੀ ਤਕਦੀਰ ਲਿਖਦੀਆਂ, ਜਿਹੜੀਆਂ ਕਲਮਾਂ ਉੱਤੇ ਬੈਠ ਕੇ ਬੰਦੇ ਚਲਾਉਂਦੇ ਆ, ਸਾਡੇ ਬੰਦੇ ਉੱਥੇ ਕਿਉਂ ਨਹੀਂ ਬੈਠ ਸਕਦੇ? ਕੀ ਅਸੀਂ ਇਕੱਲੇ ਧਰਨੇ ਲਾਉਣ ਲਈ ਰੱਖੇ ਆ? ਨਹੀਂ। ਜੇ ਅਸੀਂ ਸਾਰੇ ਇੰਨੀ ਆਪਾਂ ਨੇ ਉਹਨਾਂ ਨੂੰ ਡੋਨੇਸ਼ਨ ਦਿੱਤੀ, ਸਾਡੇ ਬਾਹਰ ਬੈਠੇ ਨੇ। ਆਮ ਆਦਮੀ ਪਾਰਟੀ ਤਾਂ ਹੀ ਹੋਂਦ ਚ ਆਈ ਸੀ। ਜੇ ਦੁਬਾਰਾ ਵੀ ਅਸੀਂ ਆਪਣੀ ਇੱਕ ਬਦਲਾਵ ਹੋਰ ਖੜਾ ਕਰ ਸਕਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਏਰੀਏ ਦੇ ਵਿੱਚ ਹੈਗੇ ਆ, ਜਿੰਨੇ ਵੀ ਨੌਜਵਾਨ ਕੋਈ ਪੰਜਾਬ ਲਈ ਬੋਲਦੇ ਆ, ਜੇ ਉਹਨਾਂ ਨਾਲ ਕੱਲ੍ਹ ਨੂੰ ਵੀ ਕੋਈ ਧੱਕਾ ਹੁੰਦਾ ਹੈ ਤਾਂ ਸਾਰੇ ਜਣੇ ਇੱਥੇ ਜ਼ਰੂਰ ਖੜੋ, ਨਹੀਂ ਤਾਂ ਕੱਲੇ ਕੱਲੇ ਨੂੰ ਚੁਣ ਚੁਣ ਕੇ ਖਤਮ ਕਰ ਦਿੱਤੇ ਜਾਓਗੇ।
ਵਾਹਿਗੁਰੂ ਜੀ,
ਤੁਹਾਡੇ ਵਖਰੇਵੇਂ ਮੇਰੇ ਵੀ ਹੋ ਸਕਦੇ ਆ, ਬਹੁਤ ਸਾਰੇ ਹੋਣ, ਪਰ ਜੇ ਸ਼ੇਰਾਂ ਦੀ ਲੜਾਈ ਦੇ ਵਿੱਚ ਕੁੱਤੇ ਫਾਇਦਾ ਲੈ ਜਾਣ, ਫਿਰ ਸਾਡਾ ਫਾਇਦਾ ਕੀ ਆ? ਸਾਡਾ ਕੋਈ ਫਾਇਦਾ ਨਹੀਂਗਾ। ਸੋ ਸਾਰੇ ਸ਼ੇਰ ਬਣੋ ਸ਼ੇਰ, ਤੇ ਸ਼ੇਰ ਬਣ ਕੇ ਅਸੀਂ ਇਕਜੁੱਟ ਹੋਣਾ ਆ। ਸਾਡੀ ਲੜਾਈ ਦਾ ਫਾਇਦਾ ਜੇ ਕੋਈ ਕੁੱਤੇ ਲੈ ਜਾਣ, ਫਿਰ ਔਰ ਦੂਰ ਲਾਹਨਤ ਆ ਸਾਡੇ ਤੇ। ਸੋ ਮੇਰੇ ਵੀਰੋ, ਸੋ ਮੈਂ ਇਹੀ ਕਹਿਣਾ ਚਾਹੁੰਦਾ, ਜੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਦਿੱਤੀਆਂ ਸੀ ਨਾ, ਮੀਰੀ ਤੇ ਪੀਰੀ ਦੀਆਂ, ਤਾਂ ਉਹ ਅਰਬੀ ਦੇ ਭਾਸ਼ਾ ਦੇ ਸ਼ਬਦ ਸੀਗੇ। ਮੀਰੀ ਦਾ ਮਤਲਬ ਅਮੀਰੀ ਤੋਂ ਸੀਗਾ, ਉਹਦਾ ਮਤਲਬ ਸੀਗਾ ਸੁਲਤਾਨ ਆ, ਤੁਸੀਂ ਬਾਦਸ਼ਾਹ ਆ। ਪੀਰੀ ਦਾ ਮਤਲਬ ਤੁਸੀਂ ਗੁਰੂ ਆ, ਸੰਤ ਵੀ ਆ। ਤੇ ਪਰ ਅਸੀਂ ਪੀਰੀ ਨੂੰ ਜ਼ਿਆਦਾ ਫੜ ਲਿਆ, ਜਿਹੜੀ ਅਮੀਰੀ ਵਾਲੀ ਗੱਲ ਸੀਗੀ ਉਹਦੇ ਵੱਲ ਨੂੰ ਅਸੀਂ ਗਏ ਨਹੀਂਗੇ। ਪਰ ਮੈਂ ਹੁਣ ਤੁਹਾਨੂੰ ਇਹ ਚੀਜ਼ ਕਹਿਣਾ ਆ ਬਾਈ, ਜੇ ਤਾਂ ਆਪਣੀ ਬਾਦਸ਼ਾਹਤ ਲੈਣੀ ਆ ਤਾਂ ਆਪਣੀ ਰਾਜਨੀਤੀ, ਆਪਣੀ ਪੋਲੀਟੀਕਲ ਪਾਰਟੀ, ਆਪਣੀ ਖੇਤਰੀ ਪਾਰਟੀ ਸਿਰਜੋ, ਆਪਣੇ ਨੌਜਵਾਨ ਬੰਦੇ ਅੱਗੇ ਆਉਣ। ਅਸੀਂ ਕਹਿੰਦੇ ਹਰੇਕ ਵਾਰੀ ਦਿੱਲੀ ਦੀ ਪਾਰਟੀ ਨੂੰ ਦੇਖਦੇ ਆ, ਕੋਈ ਇੱਥੋਂ ਆਊਗਾ ਤੇ ਸਾਡੇ ਤੇ ਰਾਜ ਕਰੂਗਾ। ਕਿਉਂ ਨਹੀਂ ਅਸੀਂ ਖੜੇ ਨਹੀਂ ਕਰ ਸਕਦੇ ਇੱਥੋਂ? ਸੋ ਅਸੀਂ ਜੋ ਸਾਡੇ ਗੁਰੂਆਂ ਦਾ ਫਲਸਫਾ ਸੀਗਾ, ਜੋ ਸਾਨੂੰ ਸਿਖਾ ਕੇ ਗਏ ਸੀ, ਅਸੀਂ ਕਿਉਂ ਨਹੀਂ ਰਾਜ ਕਰ ਸਕਦੇ? ਅਸੀਂ ਰਾਜ ਕਰ ਸਕਦੇ ਹਾਂ। ਅਸੀਂ ਜਿਹੜੀਆਂ ਪਾਰਟੀਆਂ, ਜਿਹੜੀਆਂ ਐਮਐਲਏਆਂ ਦੇ ਮੂਹਰੇ ਜਾ ਕੇ ਅਸੀਂ ਧਰਨੇ ਲਾਉਂਦੇ ਆ, ਉਹ ਐਮਐਲਏ, ਉਹ ਜਿਹੜੀਆਂ ਲਿਖਤਾਂ, ਆਈਏਐਸ ਅਫਸਰ, ਪੀਸੀਐਸ ਅਫਸਰ, ਉਹ ਅਸੀਂ ਬਣਾਈਏ, ਸਾਡੇ ਨੌਜਵਾਨ ਬਣਨ। ਅਸੀਂ ਧਰਨੇ ਲਾਉਣ ਲਈ ਨਹੀਂ ਰੱਖੇ ਹੋਏ ਹੈਗੇ, ਅਸੀਂ ਰਾਜ ਕਰਨ ਲਈ ਆਏ ਹਾਂ। ਸੋ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।